ਸਾਥੀਓ, ਤੁਸੀਂ ਸਾਰੇ ਹੀ ਜਾਣਦੇ ਹੋ ਕਿ ਰਾਸ਼ਟਰੀ ਮਹਿਲਾ ਕਾਂਗਰਸ, ਜੋ ਕਿ ਭਾਰਤੀ ਰਾਸ਼ਟਰੀ ਕਾਂਗਰਸ ਦਾ ਇੱਕ ਬਹੁਤ ਹੀ ਮੂਹਰਲਾ ਸੰਗਠਨ ਹੈ, 29 ਜੁਲਾਈ ਦਿਨ ਸੋਮਵਾਰ ਨੂੰ ਭਾਰਤ ਦੀ ਰਾਜਧਾਨੀ ਦਿੱਲੀ ਦੇ ਜੰਤਰ ਮੰਤਰ ਵਿਖੇ ਇੱਕ ਰਾਸ਼ਟਰ ਵਿਆਪੀ ਅੰਦੋਲਨ ਦੀ ਸ਼ੁਰੂਆਤ ਕਰਨ ਜਾ ਰਿਹਾ ਹੈ। ਇਸ ਅੰਦੋਲਨ ਦੀਆਂ ਅਹਿਮ ਤੇ ਤਿੰਨ ਵੱਡੀਆਂ ਜਿਹੜੀਆਂ ਮੰਗਾਂ ਨੇ, ਉਹ ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ, ਕਿਉਂਕਿ ਰਾਜਸਥਾਨ ਦੇ ਵਿੱਚ 6 ਮਹੀਨਿਆਂ ਤੋਂ ਸਾਡੀ ਸਰਕਾਰ ਉੱਥੇ ਬੀਜੇਪੀ ਦੀ ਜਿਹੜੀ ਨਵੀਂ ਬਣੀ ਹੈ, ਉਹਦੇ ਵਿੱਚ 6 ਮਹੀਨਿਆਂ 'ਚ 20,000 ਔਰਤਾਂ ਦੇ ਅਪਰਾਧਿਕ ਜਿਹੜੇ ਮਾਮਲੇ ਹੈ, ਕੇਸ, ਉਹ ਆਏ ਨੇ ਤੇ ਉਹਨਾਂ ਦੇ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਮਾਮਲੇ ਜਿਹੜੇ ਨੇ ਇਹ ਔਰਤਾਂ ਦੇ, ਇਹਦੇ ਵਿੱਚ ਬਹੁਤ ਕਮੀ ਆਈ ਹੈ, ਜਦ ਕਿ ਵਿਧਾਨ ਸਭਾ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਅਕਸਰ ਉੱਥੇ ਜੋ ਵੱਧ ਜਿਹੜਾ ਅਪਰਾਧ ਹੋ ਰਿਹਾ, ਉਹ ਸਾਡੀਆਂ ਭੈਣਾਂ ਤੇ ਹੋ ਰਿਹਾ। ਅਸੀਂ ਸਮਾਜਿਕ, ਆਰਥਿਕ ਨਿਆਂ ਦੇ ਨਾਲ ਨਾਲ ਜਿਹੜੀ ਮਹਿਲਾਵਾਂ ਦੇ ਨਾਲ ਜੋ ਹਰੈਸਮੈਂਟ ਹੁੰਦੀ ਹੈ, ਉਤਪੀੜਨ ਦੇ ਜਿਹੜੇ ਕੇਸ ਹੈ, ਉਹਨਾਂ ਦੀ ਰੋਕ ਦੀ ਮੰਗ ਕਰਦੇ ਹਾਂ। ਪਹਿਲੀ ਸਾਡੀ ਮੰਗ ਹੈ ਕਿ ਮਹਿਲਾਵਾਂ ਦਾ ਜਿਹੜਾ ਹੈ ਰਾਜਨੀਤਿਕ ਸ਼ਕਤੀਕਰਨ ਹੋਣਾ ਚਾਹੀਦਾ ਹੈ, ਜਿਹਦੇ ਤਹਿਤ ਬੀਜੇਪੀ ਸਰਕਾਰ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਹੁਤ ਹੀ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਕਿ ਅਸੀਂ ਬਿੱਲ ਪਾਸ ਕਰ ਦਿੱਤਾ, ਸਾਡੀਆਂ ਭੈਣਾਂ ਤੋਂ ਭੁਲੋ ਕੇ ਵੋਟਾਂ ਲਈਆਂ। ਪੂਰੇ ਹਿੰਦੁਸਤਾਨ ਦੇ ਵਿੱਚ ਭੈਣਾਂ ਨੂੰ ਇੱਕ ਬੜੀ ਆਸ਼ਾ ਦੀ ਕਿਰਨ ਤੇ ਉਮੀਦ ਜਾਗੀ ਸੀ ਕਿ ਬਿੱਲ ਪਾਸ ਹੋ ਗਿਆ ਰਾਖਵੇਂਕਰਨ ਦਾ 33% ਦਾ, ਪਰ ਜਿਹੜਾ ਇਹ ਲਾਗੂ ਹੈ ਉਹ ਨਹੀਂ ਕੀਤਾ ਗਿਆ। ਸੋ ਸਾਡੀ ਸਾਰੀਆਂ ਭੈਣਾਂ ਦੀ, ਪੂਰੇ ਹਿੰਦੁਸਤਾਨ ਦੇ ਵਿੱਚ ਭੈਣਾਂ ਦੀ ਮੰਗ ਹੈ ਕਿ 33% ਜਿਹੜਾ ਰਿਜ਼ਰਵੇਸ਼ਨ ਦਾ, ਰਾਖਵਾਂਕਰਨ ਦਾ ਉਹਨਾਂ ਨੇ ਬਿੱਲ ਪਾਸ ਕੀਤਾ ਹੈ, ਤੁਰੰਤ ਉਹਨੂੰ ਲਾਗੂ ਕੀਤਾ ਜਾਵੇ ਤੇ ਨਾਲ ਹੀ ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਬਹੁਤ ਹੀ ਪਛੜੇ ਵਰਗ ਦੀਆਂ ਸਾਡੀਆਂ ਭੈਣਾਂ OBC ਜਿਹੜੀ ਕੈਟਾਗਰੀ ਚ ਆਉਂਦੀਆਂ ਨੇ, ਉਹਨਾਂ ਨੂੰ ਵੀ ਇਸ ਰਾਖਵੇਂਕਰਨ ਦੇ ਵਿੱਚ ਸ਼ਾਮਲ ਕਰਕੇ ਉਹਨਾਂ ਨੂੰ ਵੀ ਇਹ ਲਾਭ ਜਿਹੜਾ ਮਿਲਣਾ ਚਾਹੀਦਾ ਹੈ। ਉਹਨਾਂ ਦੀ ਭਾਗੀਦਾਰੀ, ਉਹਨਾਂ ਦੀ ਹਿੱਸੇਦਾਰੀ ਜਿਹੜੀ ਹੈ, ਜ਼ਰੂਰ ਸੁਨਿਸ਼ਚਿਤ ਕਰਨੀ ਚਾਹੀਦੀ ਹੈ। ਦੂਜੀ ਸਾਡੀ ਮੰਗ ਹੈ ਜੀ ਆਰਥਿਕ ਸ਼ਕਤੀਕਰਨ। ਸਾਡੀਆਂ ਭੈਣਾਂ ਇਸ ਦੇਸ਼ ਦੇ ਵਿੱਚ ਵੱਧਦੀ ਮਹਿੰਗਾਈ ਦੇ ਨਾਲ ਜੂਝ ਰਹੀਆਂ ਨੇ, ਜਿੱਥੋਂ ਤੱਕ ਕਿ ਮੈਂ ਇੱਕ ਔਰਤ ਹੋਣ ਦੇ ਨਾਤੇ ਸਮਝਦੀ ਹਾਂ ਕਿ ਜਦੋਂ ਉਹਨਾਂ ਨੂੰ ਰਸੋਈ ਚਲਾਉਣੀ ਔਖੀ ਹੋ ਗਈ ਤਾਂ ਸਾਡੀਆਂ ਭੈਣਾਂ ਜਿਹੜੀਆਂ ਨੇ ਉਹ ਮਾਨਸਿਕ ਤਣਾਅ ਦੀ ਵੀ ਜਿਹੜਾ ਸ਼ਿਕਾਰ ਹੋ ਰਹੀਆਂ ਨੇ।
ਬੇਰੁਜ਼ਗਾਰੀ ਕੋਈ ਸਾਡੀਆਂ ਮਹਿਲਾਵਾਂ ਦੇ ਲਈ ਕੋਈ ਸਪੈਸ਼ਲ ਕੋਈ ਅਜਿਹੇ ਕੋਈ ਪੈਕੇਜ ਲੈ ਕੇ ਆਏ ਜਾਣ, ਕੋਈ ਮਹਿਲਾਵਾਂ ਦੀ ਨੌਕਰੀਆਂ ਦੇ ਵਿੱਚ ਉਹਨਾਂ ਦੀ ਬੇਰੁਜ਼ਗਾਰੀ, ਪੜ੍ਹੀਆਂ ਲਿਖੀਆਂ ਔਰਤਾਂ ਨੂੰ ਰੋਜ਼ਗਾਰ ਮਿਲਣਾ ਚਾਹੀਦਾ ਹੈ। ਜਿਹੜੀ ਮਹਾਲਕਸ਼ਮੀ ਯੋਜਨਾ ਹੈ, ਜਿਹਦੇ ਤਹਿਤ 1 ਲੱਖ ਰੁਪਇਆ ਸਾਲਾਨਾ ਗਰੀਬ ਪਰਿਵਾਰ ਦੀ ਇੱਕ ਔਰਤ ਨੂੰ ਜਿਹੜੀ ਦੇਣ ਦੀ ਕਾਂਗਰਸ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਇੱਕ ਮੰਗ ਰੱਖੀ ਸੀ, ਉਹ 8500 ਰੁਪਇਆ ਮਹੀਨਾ ਹਰ ਗਰੀਬ ਔਰਤ, ਜਿਹੜੀ ਇੱਕ ਪਰਿਵਾਰ ਦੀ ਇੱਕ ਗਰੀਬ ਔਰਤ ਹੈ, ਉਹਨੂੰ ਜ਼ਰੂਰ ਮਿਲਣਾ ਚਾਹੀਦਾ ਹੈ, ਤਾਂ ਕਿ ਜਿਹੜੀ ਉਸ ਪਰਿਵਾਰ, ਗਰੀਬ ਪਰਿਵਾਰ ਦੀ ਅਰਥ ਵਿਵਸਥਾ ਹੈ, ਉਹਨੂੰ ਥੋੜ੍ਹਾ ਕੁਛ ਉਹਦੇ ਵਿੱਚ ਰਾਹਤ ਮਿਲ ਸਕੇ। ਤੀਜੀ ਗੱਲ ਹੈ ਜੀ ਸਮਾਜਿਕ ਨਿਆਂ ਤੇ ਸੁਰੱਖਿਆ ਦਾ ਅਧਿਕਾਰ। ਅਸੀਂ ਸਾਰੇ ਘਰਾਂ 'ਚ ਧੀਆਂ ਭੈਣਾਂ ਵਾਲੇ ਹਾਂ। ਧੀਆਂ ਭੈਣਾਂ ਨੂੰ ਘਰੋਂ ਬਾਹਰ ਵੀ ਜਾਣਾ ਪੈਂਦਾ ਹੈ ਕੰਮਕਾਰ ਲਈ ਜਾਂ ਆਪਣੇ ਬੱਚਿਆਂ ਦੀਆਂ ਲੋੜਾਂ ਦੇ ਲਈ ਉਹ ਬਾਹਰ ਜਾਂਦੀਆਂ ਨੇ। ਪਰ ਜੋ ਸਾਡੇ ਦੇਸ਼ ਦੇ ਵਿੱਚ ਮਹਿਲਾਵਾਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਬੜੀ ਚਿੰਤਾਜਨਕ, ਮੈਂ ਸਮਝਦੀ ਹਾਂ, ਗੱਲ ਸਾਹਮਣੇ ਆ ਰਹੀ ਹੈ, ਜਿਹਦੀ ਕਿ ਇੱਕ ਤਾਜ਼ਾ ਜਿਹੜੀ ਉਦਾਹਰਣ ਮੈਂ ਦਿੰਦੀ ਹਾਂ, ਪਿਛਲੇ ਦਿਨੀਂ ਮੱਧ ਪ੍ਰਦੇਸ਼ ਦੇ ਰੀਵਾ ਦੇ ਵਿੱਚ ਜੋ ਸਾਡੀਆਂ ਭੈਣਾਂ ਨੂੰ ਆਪਣੇ ਹੱਕ ਮੰਗਣ ਦੇ ਲਈ ਉਹਨਾਂ ਦੇ ਨਾਲ ਜਿਹੜਾ ਤਸ਼ੱਦਦ ਹੋਇਆ, ਜਿਉਂਦੀਆਂ ਉਹ ਦੋ ਔਰਤਾਂ ਨੂੰ ਜ਼ਮੀਨ ਦੇ ਵਿੱਚ ਗੱਡ ਦਿੱਤਾ ਗਿਆ। ਮੈਂ ਸਮਝਦੀ ਹਾਂ ਸਾਡਾ ਸਾਰਾ ਦੇਸ਼ ਇਸ ਘਟਨਾ ਦੇ ਨਾਲ ਸ਼ਰਮਸਾਰ ਹੋਇਆ। ਦੂਜਾ, ਨਵੀਂ ਮੁੰਬਈ ਦੇ ਵਿੱਚ 30 ਸਾਲਾਂ ਦੀ ਇੱਕ ਮਹਿਲਾ, ਜਿਹਦੇ ਕਿ ਮਾਂ-ਬਾਪ ਨੇ ਰਿਪੋਰਟ ਦਰਜ ਕਰਾਈ ਕਿ ਸਾਡੀ ਜਿਹੜੀ ਇਹ ਮਹਿਲਾ 30 ਸਾਲ ਉਮਰ ਹੈ, ਉਹ ਮਿਲ ਨਹੀਂ ਰਹੀ, ਤਾਂ ਪੁਲਿਸ ਥਾਣੇ ਦੇ ਵਿੱਚ ਉਹਨੂੰ ਕਿਹਾ ਜਾਂਦਾ ਹੈ ਕਿ ਕੋਈ ਗੱਲ ਨਹੀਂ, ਨਾਬਾਲਿਗ ਨਹੀਂ ਹੈ, 30 ਸਾਲ ਦੀ ਹੈ, ਮਿਲ ਜਾਊਗੀ। ਤੇ ਜਦੋਂ ਪਤਾ ਲੱਗਿਆ, ਉਹ 30 ਸਾਲ ਦੀ ਸਾਡੀ ਔਰਤ, ਸਾਡੀ ਭੈਣ ਦੇ ਨਾਲ ਗੈਂਗ ਰੇਪ ਹੋਣ ਤੋਂ ਬਾਅਦ ਉਹਦੀ ਹੱਤਿਆ ਹੋ ਗਈ। ਦੂਜਾ, ਮਹਾਰਾਸ਼ਟਰ ਦੇ ਥਾਣੇ ਦੇ ਵਿੱਚ ਇੱਕ ਸਾਡੀ 9 ਸਾਲ ਦੀ ਬੱਚੀ ਦੇ ਨਾਲ ਦੁਸ਼ਕਰਮ ਹੋਇਆ ਤੇ ਉਹਦੀ ਵੀ ਹੱਤਿਆ ਕੀਤੀ ਗਈ। ਸੋ ਇਹ ਜਿਹੜੀ ਹੈ ਔਰਤਾਂ ਦੀ ਸੁਰੱਖਿਆ ਬਹੁਤ ਯਕੀਨੀ ਬਣਾਈ ਜਾਵੇ। ਜਿਵੇਂ ਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ, "ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।" ਮੈਂ ਇੱਥੇ ਪੁੱਛਣਾ ਚਾਹੁੰਦੀ ਹਾਂ ਇਸ ਮੋਦੀ, ਬੇਟੀ ਪੜ੍ਹਾਓ, ਲਾਡਲੀ ਬਹਿਨਾ, ਤੁਸੀਂ ਆਪਣੀਆਂ ਸਕੀਮਾਂ ਚਲਾਉਂਦੇ ਹੋ, ਤੁਸੀਂ ਉਹਨਾਂ ਦੀ ਸੁਰੱਖਿਆ ਜਿਹੜੀ ਹੈਗੀ, ਉਹਨਾਂ ਦੀ ਸੁਰੱਖਿਆ ਦੇ ਲਈ ਤੁਸੀਂ ਕੀ ਕਦਮ ਚੁੱਕੇ ਨੇ? ਸ਼ਰਮ ਆਉਂਦੀ ਹੈ ਜਦੋਂ ਇੰਨੇ ਘਿਨਾਉਣੇ ਅਪਰਾਧ ਸਾਡੇ ਦੇਸ਼ ਦੇ ਵਿੱਚ ਹੁੰਦੇ ਨੇ, ਤਾਂ ਸੱਚੀ ਕਹਿੰਦੀ ਹਾਂ ਕਿ ਦਿਲ ਕੰਬ ਉੱਠਦਾ ਹੈ। ਜਿਹੜੀਆਂ ਔਰਤਾਂ ਨੂੰ ਜ਼ਮੀਨ ਦੇ ਵਿੱਚ ਗੱਡਿਆ ਗਿਆ, ਤੁਸੀਂ ਦੇਖੋ, ਇੱਕ ਨੂੰ ਸਿਰ ਤੱਕ ਗੱਡਿਆ ਗਿਆ, ਇੱਕ ਦਾ ਨੱਕ ਤੱਕ, ਜਿਵੇਂ ਉਹ ਮਿੱਟੀ ਪਾ ਕੇ ਉਹ ਕਿਵੇਂ ਦੁਹਾਈ ਪਾ ਰਹੀਆਂ ਨੇ ਵੀ ਸਾਨੂੰ ਬਾਹਰ ਕੱਢੋ। ਰਾਜਸਥਾਨ ਦੇ ਵਿੱਚ ਇਹਨਾਂ ਦੀ ਸਰਕਾਰ ਬਣੀ ਨੂੰ 6 ਮਹੀਨੇ ਹੋ ਗਏ ਤੇ 20,000 ਜਿਹੜੇ ਕੇਸ ਔਰਤਾਂ ਦੇ ਅਪਰਾਧ ਦੇ 20,000 ਕੇਸ ਇਸ ਸਟੇਟ ਦੇ ਵਿੱਚ ਆਏ ਨੇ।
ਤੇ ਉਮੀਦ ਕੀਤੀ ਜਾ ਰਹੀ ਸੀ ਕਿ ਬਜਟ ਇਸ ਸੈਸ਼ਨ ਜਿਹੜਾ ਮੌਨਸੂਨ ਸੱਤਰ ਚੱਲ ਰਿਹਾ ਕਿ ਬਜਟ ਪੇਸ਼ ਹੋਊਗਾ। ਚਲੋ ਬਿੱਲ ਤਾਂ ਪਾਸ ਹੋ ਗਿਆ, ਲਾਗੂ ਨਹੀਂ ਕੀਤਾ, ਤੇ ਇਹ ਬੀਜੇਪੀ ਸਰਕਾਰ ਜਿਹੜੀ ਹੈ ਮਹਿਲਾਵਾਂ ਨੂੰ ਧਿਆਨ 'ਚ ਰੱਖਦੇ ਹੋਏ ਕੋਈ ਔਰਤਾਂ ਦੇ ਲਈ ਵਧੀਆ ਕੋਈ ਪੈਕੇਜ ਜਿਹੜੇ ਲੈ ਕੇ ਆਉਣਗੇ, ਕੋਈ ਉਹਨਾਂ ਨੂੰ ਗਰੀਬੀ ਜਿਹੜੀ ਬੇਰੋਜ਼ਗਾਰੀ ਜਾਂ ਗਰੀਬੀ ਦੇ ਨਾਲ ਜੋ ਜੂਝ ਰਹੀਆਂ ਨੇ, ਮਹਿੰਗਾਈ ਜਿਹੜੀ ਹੈ ਉਹਨਾਂ ਨੇ ਉਹਨਾਂ ਨੂੰ ਗਰੀਬ ਬਣਾਤਾ। ਚਾਹੇ ਇੱਕ ਘਰ ਦੇ ਵਿੱਚ ਦੋ ਜਣੇ ਕਮਾਉਂਦੇ ਨੇ, ਪਰ ਫਿਰ ਵੀ ਇੰਨੀ ਰਸੋਈ ਚਲਾਉਣੀ ਔਰਤ ਲਈ ਔਖੀ ਹੋ ਗਈ ਹੈ, ਇੱਕ ਗ੍ਰਹਿਣੀ ਲਈ। ਉਹਨਾਂ ਲਈ ਕੁਝ ਮਹਿੰਗਾਈ ਦੀ ਦਰ ਘਟੂਗੀ, ਕੋਈ ਉਹਨਾਂ ਲਈ ਕੋਈ ਨੌਕਰੀਆਂ ਲੈ ਕੇ ਆਉਣਗੇ, ਕੋਈ ਪੁਲਿਸ ਦੇ ਵਿੱਚ ਜਿਹੜੀਆਂ ਹੈਗੀਆਂ ਭਰਤੀ ਆਊਗੀ। ਪਰ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਬਿਲਕੁਲ ਹੀ ਦਿਸ਼ਾਹੀਨ ਤੇ ਨਿਰਾਸ਼ਾਜਨਕ ਜਿਹੜਾ ਹੈ ਮਹਿਲਾਵਾਂ ਦੇ ਲਈ। ਮੈਂ ਖਾਸ ਕਰਕੇ ਇੱਥੇ ਪੰਜਾਬ ਮਹਿਲਾ ਕਾਂਗਰਸ ਦੀ ਪ੍ਰਧਾਨ ਹੋਣ ਦੇ ਨਾਤੇ ਇਹ ਵੀ ਗੱਲ ਕਰਦੀ ਹਾਂ ਕਿ ਪੰਜਾਬ ਦੇ ਲਈ ਵੀ, ਕਿਉਂਕਿ ਉਹ ਸੋਚਦੇ ਹੋਣੇ ਆ ਕਿ ਸ਼ਾਇਦ ਇੱਥੇ ਸਾਡੀ ਇੱਕ ਵੀ ਸੀਟ ਨਹੀਂ ਆਈ। ਮੈਂ ਉਹਨਾਂ ਹਾਰੇ ਹੋਏ ਜਿਹੜੇ ਮੰਤਰੀ ਬਣਾਏ ਨੇ ਉਹਨਾਂ ਨੂੰ ਵੀ ਸਵਾਲ ਕਰਨਾ ਚਾਹੁੰਦੀ ਹਾਂ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਉੱਥੇ ਬੈਠ ਕੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋ। ਜਦੋਂ ਕੱਲ੍ਹ ਸਾਡੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਨੇ ਬਹੁਤ ਹੀ ਪੰਜਾਬ ਦੇ ਬਾਰੇ ਹਰ ਮੁੱਦੇ ਤੇ ਉੱਥੇ ਕੱਲ੍ਹ ਚਰਚਾ ਕੀਤੀ ਤੇ ਵਿੱਚੋਂ ਦੀ ਇੰਟਰਪਟ ਕਰਕੇ ਉਹਨਾਂ ਦਾ ਬੋਲਣਾ ਉਹ ਸਾਰੇ ਦੇਸ਼ ਨੇ ਦੇਖਿਆ, ਪੰਜਾਬ ਨੇ ਦੇਖਿਆ। ਤੁਸੀਂ ਗੱਲ ਕਰੋ ਕੋਈ ਇਸ ਪੰਜਾਬ ਦੇ ਨੌਜਵਾਨਾਂ ਦੇ ਨਸ਼ੇ ਦੀ, ਜਿਹੜਾ ਕਿ ਨਸ਼ੇ ਨੇ ਇਸ ਪੰਜਾਬ ਨੂੰ ਇੰਨਾ ਕੁ ਪਿੱਛੇ ਲੈ ਗਏ। ਉਲਟਾ ਇੱਥੇ ਦੀ ਮੈਂ ਸਰਕਾਰ ਦੀ ਗੱਲ ਕਰੂੰਗੀ, ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੋਈ ਲਾਅ ਐਂਡ ਆਰਡਰ, ਬੇਰੋਜ਼ਗਾਰੀ, ਹਰੇ ਪੈਨ ਚਲਾਉਣੇ ਸੀ, ਇਹ ਕੁਝ ਨਹੀਂ ਹੋਇਆ। ਤੁਸੀਂ ਉੱਥੇ ਬਹਿ ਕੇ ਇਹ ਗੱਲਾਂ ਕਰੋ। ਤੁਹਾਨੂੰ ਲੁਧਿਆਣਾ ਦੇ ਜਨਤਾ ਨੇ ਵੋਟਾਂ ਪਾ ਕੇ ਤੁਹਾਨੂੰ ਐਮਪੀ ਨਹੀਂ ਬਣਾਇਆ, ਤੁਹਾਨੂੰ ਸਿਰਫ ਤਾਂ ਕਰਕੇ ਐਮਪੀ ਬਣਾਇਆ ਕਿ ਇੱਕ ਸ਼ਾਇਦ ਸਿੱਖ ਚਿਹਰਾ ਜਿਹੜਾ ਪੰਜਾਬ ਦੇ ਭੋਲੇ ਲੋਕਾਂ ਨੂੰ, ਇਹਨਾਂ ਨੂੰ ਸ਼ਾਇਦ ਵਰਗਲਾ ਕੇ ਸ਼ਾਇਦ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਸਾਡੀ ਵਧੀਆ ਸਾਡੀ ਕੋਈ ਜਿੱਤ ਜਾਂ ਕੋਈ ਸਾਡੀ ਸੀਟ ਆ ਜੂਗੀ। ਇਹ ਤੁਹਾਡੇ ਮਨ ਦੇ ਵਿੱਚ ਭੁਲੇਖਾ ਹੈ। ਗੱਲ ਕਰੋ ਸੈਸ਼ਨ ਦੇ ਵਿੱਚ ਬਹਿ ਕੇ, ਸਭ ਤੋਂ ਜਿਹੜਾ ਜ਼ਰੂਰੀ ਮੁੱਦਾ ਹੈ ਨਸ਼ੇ ਦੀ। ਨਸ਼ੇ ਨੇ ਮਾਵਾਂ ਦੇ ਪੁੱਤ ਖਾ ਲਏ, ਓਵਰਡੋਜ਼ ਦੇ ਨਾਲ ਨਿੱਤ ਇੰਨੀਆਂ ਮੌਤਾਂ ਹੋ ਰਹੀਆਂ ਨੇ। ਗੱਲ ਕਰੋ ਇਸ ਦੇਸ਼ ਦੇ ਅੰਨਦਾਤੇ ਦੀ, ਪੰਜਾਬੀਆਂ ਦੇ, ਪੰਜਾਬ ਦੇ ਕਿਸਾਨਾਂ ਦੀ ਗੱਲ ਕਰੋ, ਜਿਹੜੇ ਬਾਰਡਰਾਂ ਦੇ ਉੱਪਰ ਵਿਚਾਰੇ ਬੈਠੇ ਨੇ, ਐਂ ਬੈਠੇ ਨੇ ਜਿਵੇਂ ਅੱਤਵਾਦੀ ਬੈਠੇ ਨੇ, ਖਾਲਿਸਤਾਨੀ ਕਿਹਾ ਜਾਂਦਾ ਉਹਨਾਂ ਨੂੰ। ਗੱਲ ਕਰੋ ਉਹਨਾਂ ਦੀ। ਕਿਸੇ ਖਾਸ ਤੁਸੀਂ ਵਿਅਕਤੀ ਵਿਸ਼ੇਸ਼ ਤੇ ਜਾਂ ਸਾਡੇ ਬਹੁਤ ਹੀ ਸਤਿਕਾਰਯੋਗ ਚੰਨੀ ਜੀ, ਉਹਨਾਂ ਤੇ ਟਿੱਪਣੀ ਨਾ ਕਰੋ। ਤੁਸੀਂ ਗੱਲ ਕਰੋ ਅਜਿਹੇ ਸਾਡੇ ਨੌਜਵਾਨਾਂ ਦੀ ਜਿਨ੍ਹਾਂ ਨੇ ਵਰਲਡ ਦੇ ਵਿੱਚ ਨਾਮ ਰੌਸ਼ਨ ਕੀਤਾ ਸਾਡੇ ਇਸ ਛੋਟੇ ਜਿਹੇ ਪੰਜਾਬ ਦਾ, ਆਪਦੇ ਇੱਕ ਛੋਟੇ ਜ਼ਿਲ੍ਹੇ ਮਾਨਸਾ ਦਾ। ਗੱਲ ਕਰੋ ਭਾਈ ਸਾਡੇ ਮੂਸੇ ਵਾਲੇ ਦੀ, ਗੱਲ ਕਰੋ ਉਹਦੇ ਮਾਤਾ ਪਿਤਾ ਨੂੰ ਇਨਸਾਫ ਦਿਵਾਉਣ ਦੀ। ਸੋ ਬਜਟ 'ਚ ਵੀ ਕੁਝ ਨਹੀਂ। ਕੱਲ੍ਹ ਜੋ ਸੈਸ਼ਨ ਦੇ ਵਿੱਚ ਗੱਲਾਂ ਹੋ ਰਹੀਆਂ ਨੇ, ਇਹਨਾਂ ਦੇ ਮੰਤਰੀ ਬਹਿ ਕੇ ਜੋ ਉੱਥੇ ਗੱਲਾਂ ਕਰਦੇ ਨੇ, ਉਹ ਵੀ ਬਹੁਤ ਹੀ ਮੈਂ ਸਮਝਦੀ ਹਾਂ ਇੱਕ ਨਿਰਾਸ਼ਾਜਨਕ ਜਿਹੜੀਆਂ ਗੱਲਾਂ ਨੇ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਸਾਡਾ 29 ਜੁਲਾਈ ਨੂੰ ਜਿਹੜਾ ਬਹੁਤ ਹੀ ਇੱਕ ਵੱਡਾ ਮਹਿਲਾਵਾਂ ਵੱਲੋਂ, ਆਲ ਇੰਡੀਆ ਮਹਿਲਾ ਕਾਂਗਰਸ ਤੇ ਸਾਰੀਆਂ ਸਾਡੀਆਂ ਭੈਣਾਂ ਵੱਲੋਂ ਇੱਕ ਅੰਦੋਲਨ ਜਿਹੜਾ ਸ਼ੁਰੂਆਤ ਕੀਤੀ ਜਾ ਰਹੀ ਹੈ, ਜਦੋਂ ਤੱਕ ਇਹ 33% ਰਿਜ਼ਰਵੇਸ਼ਨ, ਇਹ ਸਾਰੇ ਨਾਰੀ ਤੇ ਅੱਤਿਆਚਾਰ ਜਾਂ ਗਰੀਬੀ ਜਾਂ ਸਾਡੇ ਜਿਹੜੇ ਹੱਕ ਨੇ ਉਹ ਸਾਨੂੰ, ਸਾਡੀਆਂ ਭੈਣਾਂ ਨੂੰ ਨਹੀਂ ਮਿਲਦੇ, ਇਹ ਸਾਡਾ ਅੰਦੋਲਨ ਰਾਜਧਾਨੀ ਤੋਂ ਸ਼ੁਰੂ ਹੋ ਕੇ ਹਰ ਰਾਜ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਬਲਾਕ ਦੇ ਵਿੱਚ, ਪਿੰਡ-ਪਿੰਡ ਤੱਕ ਸਾਡੀਆਂ ਭੈਣਾਂ ਜਿਹੜੀਆਂ ਹੈਗੀਆਂ ਆਪਣੀ ਆਵਾਜ਼ ਬੁਲੰਦ ਕਰਨਗੀਆਂ। ਤੇ ਜਦ ਤੱਕ ਸਾਡੀਆਂ ਭੈਣਾਂ ਨੂੰ ਇਹ ਸਾਡੇ ਅਧਿਕਾਰ ਨਹੀਂ ਮਿਲ ਜਾਂਦੇ, ਉਹਨਾਂ ਨੂੰ ਸੁਰੱਖਿਆ ਨਹੀਂ ਮਿਲਦੇ, ਅਸੀਂ ਸਾਡੀ ਕੋਈ ਵੀ ਭੈਣ, ਖਾਸ ਕਰਕੇ ਮੈਂ ਪੰਜਾਬ ਮਹਿਲਾ ਕਾਂਗਰਸ ਦੀ ਪ੍ਰਧਾਨ, ਮੇਰੀ ਸਾਰੀ ਸੰਗਠਨ ਦੇ ਅਹੁਦੇਦਾਰ ਬੈਠੇ ਨੇ ਮੇਰੇ ਨਾਲ, ਮੈਂ ਇਹਨਾਂ ਵੱਲੋਂ ਵੀ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੀ ਹਾਂ ਸਰਕਾਰਾਂ ਨੂੰ ਕਿ ਜਿਹੜੀ ਮਹਿਲਾ ਕਾਂਗਰਸ ਹੈ, ਇਹ ਕਦੇ ਵੀ ਹੁਣ ਟਿਕ ਕੇ ਨਹੀਂ ਬੈਠੂ। ਜੋ ਤੁਹਾਡੇ ਚੁਟਕਲੇ, ਜੁਮਲੇਬਾਜ਼ੀਆਂ, ਜੋ ਇੱਥੇ ਦੀ ਸਰਕਾਰ ਤੇ ਉੱਪਰਲੀ ਸਰਕਾਰ ਮਜ਼ਾਕ ਕਰਦੀ ਹੈ ਸਾਡੀਆਂ ਭੈਣਾਂ ਨਾਲ, ਇਹ ਕਦੇ ਵੀ ਬਰਦਾਸ਼ਤ ਨਹੀਂ ਹੋਊਗਾ। ਤੇ ਅੰਤ ਦੇ ਵਿੱਚ ਮੈਂ ਇਹ ਵੀ ਕਹੂੰਗੀ ਕਿ ਮੈਂ ਸੱਦਾ ਦਿੰਦੀ ਹਾਂ ਆਪਣੀਆਂ ਸਾਰੀਆਂ ਉਹ ਭੈਣਾਂ ਨੂੰ, ਜ਼ਰੂਰੀ ਨਹੀਂ ਕਿ ਉਹ ਮਹਿਲਾ ਕਾਂਗਰਸ ਦੇ ਸੰਗਠਨ ਨਾਲ ਜੁੜੀਆਂ ਨੇ, ਉਹ ਭੈਣਾਂ ਚਾਹੇ ਕੋਈ ਪਿੰਡ ਦੇ ਵਿੱਚ ਪੰਚ, ਸਰਪੰਚ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਐਮਸੀ ਜਾਂ ਕੋਈ ਵੀ ਸਾਡੀਆਂ ਭੈਣਾਂ ਜਾਂ ਕਿਸੇ ਨਾਲ ਕੋਈ ਵੀ ਦੁਰਵਿਹਾਰ ਜਾਂ ਕੋਈ ਵੀ ਹੈ, ਸਾਡੀ ਜਿਹੜੀ ਸਟੇਜ ਹੈ ਉਹ ਸਾਂਝੀ ਕਰਨ ਦੇ ਲਈ ਅਸੀਂ ਤਿਆਰ ਹਾਂ, ਸਾਡੇ ਨਾਲ ਆਉਣ, ਇਸ ਅੰਦੋਲਨ ਦੇ ਵਿੱਚ ਸ਼ਾਮਿਲ ਹੋਣ। ਤੇ ਅੰਤ ਵਿੱਚ ਮੈਂ ਇੱਕ ਵਾਰ ਫੇਰ ਇਹ ਕਹੂੰਗੀ ਕਿ ਇਹ ਜਿਹੜਾ ਅੰਦੋਲਨ ਹੈ, ਇਹ ਜਦੋਂ ਤੱਕ